ये क्या सारा मामला था?
ਇਹ ਸੋਲਾਂ ਤਰੀਕ ਨੂੰ ਸਾਡੇ ਜਿਹੜਾ ਰਾਏਪੁਰ ਨਵਦੀਪ, ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ ਗ੍ਰਨੇਡ ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼- ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਇੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬੇਟਾ ਬੇਤਾ ਪਿੰਡ ਹੈ ਇਹਦਾ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ ਤੇ ਜਮਨਾ ਨਗਰ ਤੋਂ ਕਰੀਬ ਥੋੜਾ ਦੂਰ ਹੈ।
जी।
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰਨੇਡ ਲੌਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਜੀ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਹੈ, ਉਹ ਵੀ Youtuber ਹੈ।
जी।
ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਅਹ, ਉੱਥੋਂ ਅਰੈਸਟ ਕਰਕੇ ਲਿਆਂਦਾ ਸੀ।
ਪੰਜ ਮਿੰਟ ਰੁਕੋ, ਬਾਈਟ ਹੁੰਦੀ
ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ।
ਬਾਈਟ ਹੁੰਦੀ ਵੀ ਬਾਈਟ ਬਾਈਟ ਹੁੰਦੀ ਵੀ ਬਾਈਟ ਹੁੰਦੀ।
जी।
ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੇ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਇਹਦੇ ਇਹਨੇ ਚੁੱਕਦੇ ਸਾਰ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਉਹਦੇ ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਸੋ ਇੰਜਰਡ ਹੈ, ਹਸਪੀਟਲ ਜਿਹੜਾ ਇਹਨੂੰ
सर, जब जब जहाँ पर लेकर आए थे तब पुलिस पार्टी नहीं थी उसके साथ?
ਪੁਲ ਪੁਲ ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ, ਆਪਣੇ ਪ- ਆਪਣੇ ਨਾਲ ਦਸ ਬਾਰਾਂ ਮੁਲਾਜ਼ਮ ਸੀ।
कितने लोग थे उसके साथ? कितने मुलाजिम थे उसके साथ? तो दस बारह मुलाजमों को उसने अ, चकमा देकर पिस्तौल उठा लिया सर।
ਸਰ, ਕਿੰਨੇ ਫਾਇਰਿੰਗ ਹੋਏ?
ਉਹ ਫੜੇ ਹੱਥ ਇਹਨੂੰ ਪਤਾ ਇਹਨੂੰ ਪਤਾ ਹੀ ਨਾ ਕਿੱਥੇ ਸੀਗੇ।
नहीं नहीं, उसने बताया जहां पर आपने बताया कि वहां पर पिस- पिस्टल पड़ा है, तो मुलाजिम को उठाना चाहिए था कि वो क्रिमिनल उठाएगा वो पिस्टल?
ਹਾਂ ਹਾਂ ਜੀ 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 ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਤੇ ਉਹ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
ਸਰ,
कहाँ कहाँ
ਜਿਹੜਾ
ਕਿੰਨੀ ਫਾਇਰਿੰਗ ਹੋਈ ਹੈ?
पर गोली लगी है सर उसके?
ਕਿੰਨੀ ਫਾਇਰਿੰਗ?
ਉਹ- ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ ਜੀ।
सर, ऐसे कैसे होता है कि हर बार जो इनकाउंटर होता है उसके लेग चोट पर ही जो चोट लगती है और कहीं पर नहीं लगती?
ਨਹੀਂ ਨਹੀਂ, ਲੈ- ਲੈ- ਵੇਖੋ ਤੇ ਸਾਹਮਣੇ ਹੋਇਆ ਤੁਹਾਡੇ ਸਾਰਿਆਂ ਦੇ ਲੈਗ ਸ਼ੋ, ਉਹ ਬੰਦਾ ਹੁਣ ਐਡਮਿਟ ਹੈ।
ਰਿਕਵਰੀ ਕੀ ਕੀ ਹੈ?
ਰਿਕਵਰੀ ਇਹਦਾ ਬੱਤੀ ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ, ਹਾਂ, ਇਹ ਉਹਦੀਆਂ ਜਿਹੜਾ ਤੱਕ ਉਹਨੂੰ ਹੁਣ ਫੋਰੈਂਸਿਕ ਇੰਸਪੈਕਟਰ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ।
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ? ਉਹ
ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਹਿਬਾਜ਼ ਅਖ- ਅਹ ਸ਼ਹਿਬਾਜ਼ ਭੱਟੀ ਸੀਗਾ, ਸ਼ਹਿਜ਼ਾਦ
ਸ਼ਹਿਜ਼ਾਦ
ਸ਼ਹਿਜ਼ਾਦ ਸ਼ਹਿਜ਼ਾਦ ਭੱਟੀ।
ਭੱਟੀ, ਉਹ Youtuber ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ।
ਐਸਐਚਓ ਸਾਹਿਬ, ਤੁਸੀਂ ਬ- ਲਗਾਤਾਰ ਬਾਰ-ਬਾਰ ਕਹਿ ਰਹੇ Youtuber ਹੈ ਸ਼ਹਿਜ਼ਾਦ ਭੱਟੀ, ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ
ਕੋਈ ਗ੍ਰਨੇਡ ਵੀ ਬਰਾਮਦ ਹੋਇਆ?
ਨਹੀਂ, ਵੇਖੋ ਜੋ ਵੇਖੋ ਪ- ਵੇਖੋ Youtuber ਵੀ ਹੈ, ਨਾਲ ਇਹ YouTuber turn terrorist ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਆ, ਹੁਣ ਇਹੀ ਕੰਮ ਕਰਾਉਂਦੇ ਆ ਇਹ।
ਅਹ, ਇਕਬਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਸੀ।
ਅਸਲ ਇਹਨਾਂ ਕੋਲ ਗ੍ਰਨੇਡ ਵੀ ਫੜਿਆ ਗਿਆ ਜੀ?
ਤੇ ਗ੍ਰਨੇਡ ਵੀ ਬਰਾਮਦ ਹੋਇਆ ਕੋਈ?
ਗ੍ਰਨੇਡ ਵਗੈਰਾ भी मिले?
ਗ੍ਰਨੇਡ ਅਜੇ ਤੱਕ ਇਹਨਾਂ ਕੋਈ ਬਰਾਮਦ ਨਹੀਂ, ਉਹੀ ਸੀਗਾ ਉਦੋਂ ਸੁੱਟ ਕੇ ਜਿਹੜੇ। ਇਹਦੇ 'ਚ ਵੇਖੋ, ਜਿਹੜੇ ਦੋ ਜਣੇ ਆਏ ਸੀਗੇ, ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ। ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ, ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ।
ਤੇ ਇਹ ਕਿਹੜੀ ਗੈਂਗ ਨਾਲ ਰਿਲੇਟਡ ਸੀਗਾ?
ਨਹੀਂ, ਜਿਹੜਾ ਹੁਣ ਇਹ ਰੋਜਰ
ਲਾਰੈਂਸ ਨਾਲ ਰਿਲੇਟਡ ਕਹਿ ਰਹੇ, ਕਿਉਂਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਨਾਲ ਰਿਲੇਟਡ ਹੈ।
ਵੇਖੋ ਵੇਖੋ ਜਿਹੜਾ ਇਹ ਸ਼- ਸ਼ਹਿ- ਬਿਸ ਹੁਣ ਤੇ ਇਹ ਇੱਕ ਸ਼ਹਿਜ਼ਾਦ ਭੱਟੀ ਸੀਗੀ, ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ, ਸ਼ਾਨ ਅਖਤਰ ਜਿਹੜਾ ਸ਼ੰਕਰ ਪਿੰਡ ਦਾ, ਇਹਨਾਂ ਦੇ ਨਾਲ ਸੀਗਾ ਇਹ।
ਨਿਸ਼ਾਨ ਨਿਸ਼ਾਨ ਅਖਤਰ ਸ਼ੰਕਰ ਪਿੰਡ ਦਾ।
ਤੇ ਸਰ, ਗ੍ਰਨੇਡ ਸੁੱਟਣ ਲੱਗੇ ਕਿੰਨੇ ਬੰਦੇ ਗਏ, ਕਿੰਨੇ ਬੰਦੇ ਸੀਗੇ?
ਇਸ
ਇਹ ਦੋ ਬੰਦੇ ਸੀਗੇ, ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ, ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਂ ਉਹਦਾ।
ਤੇ ਸਰ, ਇੰਨੇ ਪੈਸੇ ਪੈਸੇ ਗ੍ਰਨੇਡ।
ਦੱਸਿਆ ਉਹਨੇ ਗ੍ਰਨੇਡ ਕਿਉਂ ਨਹੀਂ ਫਟਿਆ ਉਸ ਦਿਨ? ਗ੍ਰਨੇਡ ਕਿਉਂ ਨਹੀਂ ਫਟਿਆ ਦੱਸਿਆ ਉਹਨੇ?
ਇੱਕ ਚੀਜ਼,
ਪਿੰਨ ਟੁੱਟ ਗਈ ਜਾਂ ਕੀ ਚੱਕਰ ਪਿਆ ਸੀ ਉਸ ਦਿਨ?
ਵੇਖੋ, ਉਹ ਇੱਕ ਤੇ ਪੁੱਛਗਿੱਛ ਚੱਲ ਰਹੀ ਹੈ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਆ ਪੈਸੇ ਦੇ ਕੇ। ਇਹਨੂੰ ਵੀ ਇਹਨਾਂ ਨੇ ਕਰੀਬ ਪੱਚੀ ਹਜ਼ਾਰ ਰੁਪਇਆ ਦਿੱਤਾ ਸੀਗਾ, ਇਹਦੇ ਅਕਾਊਂਟਾਂ ਵਗੈਰਾ ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ ਸੀਗਾ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ, ਇਹ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਇਸ ਉਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ?
ਦੋਸ਼ੀ ਦਾ ਨਾਂ ਇਹਦਾ ਇਹ ਹਾਰਦਿਕ ਕੰਬੋਜ।
ਤੇ ਇਹਦੇ ਬੈਕਗ੍ਰਾਉਂਡ ਕੀ ਹੈ? ਇਹਦੇ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ, ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਵਗੈਰਾ ਕਰਦੇ ਉੱਥੇ ਨਾ।
ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਨਹੀਂ?
ਪੁਰਾਣੇ ਮਾਮਲਾ ਕੋਈ ਦਰਜ ਨਹੀਂ ਉੱਥੇ।
किसी मुलाजिम को कोई चोट आई हो?
ਫਰੈਸ਼ਰ।
ਨਹੀਂ, ਮੁਲਾਜ਼ਮ ਨੂੰ ਨਹੀਂ।
ਉਮਰ ਕਿੰਨੀ? ਨਾਬਾਲਿਗ ਹੈ ਤਾਂ ਦੇਖਿਆ ਜਾ ਰਿਹਾ ਸੀ ਵੀਡੀਓ ਚ, ਛੋਟੀ ਉਮਰ ਦਾ।
ਨਹੀਂ, ਇਹਦੀ ਇਹਦੀ ਇੱਕੀ ਸਾਲ ਦੀ ਉਮਰ ਹੈ। ਠੀਕ ਹਾਂ।
ਠੀਕ।
Thank you sir.